10 ਤੋਂ 15 ਸਾਲ ਤਾਈਂ ਆਪਣੀ ਗਾਰੰਟੀ ਹੁੰਦੀ ਹੈ, ਲਿਖ ਕੇ ਤੇ ਲਿਖਾ ਕੇ ਕੰਮ ਕਰਦੇ ਪਹਿਲਾਂ ਆਪਾਂ।
ਗਾਰੰਟੀ ਦਿੰਦੇ ਹੋ?
ਬਿਲਕੁਲ ਜੀ, ਬਿਲਕੁਲ।
12 ਮਰਲੇ ਦੀ ਕੋਠੀ ਮੈਂ ਦੇਖ ਰਿਹਾ, ਕੋਠੀ ਚੱਕ ਸਕਦੇ ਜਾਂ ਉੱਤੋਂ ਵੱਡੇ ਵੀ ਚੱਕੇ ਤੁਸੀਂ?
ਨਹੀਂ ਬਾਈ, ਜਿਹੜਾ ਮਰਜ਼ੀ ਮਕਾਨ ਹੋਵੇ ਜੀ, ਆਪਾਂ 4900, 5100, 5300 ਤਾਈਂ ਆਪਾਂ ਚੱਕੇ ਆ, ਟ੍ਰਿਪਲ ਮੰਜ਼ਿਲ ਵੀ ਚੱਕੇ ਆ।
ਗਵਾਂਢੀਆਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਜਦੋਂ ਕਿਸੇ ਦਾ ਲੈਂਟਰ ਚੱਕ ਹੁੰਦਾ ਨਾ, ਉਹਦੀ ਕੰਧ ਨਾਲ ਕੰਧ ਜੁੜੀ ਹੁੰਦੀ।
ਚਾਰ ਕੰਧਾਂ ਆਪਣੀਆਂ ਜੁਆਇੰਟ ਹੀ ਸੀ ਇੱਧਰ।
ਕੰਧ ਛੁਡਾ ਕੇ ਫਿਰ ਕੰਮ ਕਰਦੇ ਹੋ, ਇਹਦਾ ਨੁਕਸਾਨ ਤਾਂ ਨਹੀਂ ਪੈਂਦਾ ਕੋਈ?
ਨਾ ਜੀ ਨਾ, ਨਾ। ਆਪਣਾ ਬਿਲਕੁਲ ਜੀ ਬਿਲਕੁਲ, ਕਾਰੀਗਰਾਂ ਦਾ ਕੰਮ ਹੀ ਹੈ ਨਹੀਂ ਵੱਡੇ ਵੀਰ।
ਇੰਨੇ ਬੰਦੇ ਕਾਰੀਗਰ ਹੈਗੇ ਆਪਣੇ ਕੋਲ?
ਜੋ ਵੀ ਸਿਸਟਮ ਜਿਸ ਤਰ੍ਹਾਂ ਮਕਾਨ ਖੜਾ ਸੀ ਜੀ, ਉਸ ਤਰ੍ਹਾਂ ਤੱਕ ਸਿਸਟਮ ਜੋ ਵੀ ਲੱਗਣਾ ਸਾਡਾ ਹੀ ਲੱਗਣਾ।
ਇਹ ਦਿੰਦੇ ਕਿ 15 ਸਾਲ ਦੀ ਗਾਰੰਟੀ ਜਿਹੜੀ ਉਹਦੀ ਚਗਾਠਾਂ ਹੁੰਦੀਆਂ ਥੱਲੇ ਤੱਕ ਹੁੰਦੀ ਆ, ਉਹ ਫਿਰ ਤੁਸੀਂ ਵੱਢ ਦਿੰਦੇ ਹੋ ਕਿ ਪੂਰੀ ਬਰਾਬਰ ਵੀ ਚੱਕਦੇ ਹੋ?
ਦਿੱਕਤ ਨਹੀਂ ਆਉਂਦੀ, ਬਿਲਕੁਲ ਜੀ। ਜਿੰਨੀਆਂ ਚਗਾਠਾਂ ਸਾਰੇ ਬਾਰ ਬੂਰੀਆਂ ਸਾਰਾ ਕੁਝ ਹੀ ਨਾਲ ਹੀ, ਬਿਜਲੀ ਦਾ ਜੋ ਵੀ ਸੈਟਿੰਗ ਨਾਲ ਹੀ ਗਈ। ਰੇੜ ਖਾਧੀ ਹੁੰਦੀ, ਥੋੜੀ ਵੱਧ ਖਾਧੀ ਜਾਂਦੀ ਆ, ਉਹਦੇ ਆਪਾਂ ਜ਼ਿੰਮੇਵਾਰ ਬਣਦੇ ਆ, ਬਣਾ ਕੇ ਦੇਣ ਦੇ ਹੱਕਦਾਰ। ਹੁਣ ਜੀ ਆ ਜਿਵੇਂ ਲੈਂਟਰ ਹੈ ਨਹੀਂ ਜੀ, ਇਹਦੇ ਲੈਂਟਰ ਤੋਂ ਬਿਨਾਂ ਜੀ ਜਿੰਨਾ ਚੱਕਣਾ ਆਪਾਂ ਚੱਕ ਦੇਣਾ ਜੀ।
ਕਿੰਨਾ ਲੈਂਟਰ ਆਪਾਂ ਚੱਕ ਸਕਦੇ ਆ?
ਤੋਂ 9 ਫੁੱਟ ਮਕਾਨ ਥੱਲੋਂ ਚੱਕਿਆ, ਹਾਂ, ਲੈਂਟਰ ਆਪਾਂ 7 ਤੋਂ 8 ਫੁੱਟ ਚੱਕ
7 ਤੋਂ 8 ਫੁੱਟ ਲੈਂਟਰ ਚੱਕ ਦਿੰਦੇ ਆ। ਦੀ ਚਨਾਈ ਜਿਹੜੀ ਤੁਸੀਂ ਥੱਲੇ ਲਗਾਉਂਦੇ ਹੋ, ਜਿਹੜੇ ਨੀਹਾਂ ਨੂੰ ਲਾਉਂਦੇ ਹੋ ਨਾ, ਉਹ ਇੱਟ ਕਿਹੋ ਜਿਹੀ ਹੁੰਦੀ ਆ?
ਇੱਕ ਨੰਬਰ ਹੀ ਲੱਗਦੀ ਹੈ ਬਾਈ ਜੀ ਇੱਕ।
ਛੋਟੇ ਮਕਾਨਾਂ ਨੂੰ ਘੱਟ ਟਾਈਮ ਲੱਗਦਾ ਜਾਂ?
ਸੀਮੈਂਟ ਦੇ ਦੇਵੇ ਥੋੜੇ 20 ਲੱਗਣਗੇ, 25 ਲੱਗਣਗੇ, ਮਹੀਨਾ ਲੱਗੂ, ਹਫਤਾ।
ਠੀਕ ਹੈ ਜੀ। ਲੋਕਾਂ ਦਾ ਨਾ ਘਰ ਬਣਦਾ ਨਾ, ਲੋਕਾਂ ਦੀ ਪੂਰੀ ਜਿਹੜੀ ਕਮਾਈ ਹੁੰਦੀ ਆ, ਜਿਹੜੇ ਸਰਕਾਰੀ ਬੰਦੇ ਹੁੰਦੇ ਆ ਉਹ ਆਪਣੀ ਪੂਰੀ ਕਮਾਈ ਲਾ ਆਉਂਦੇ ਆ ਰਿਟਾਇਰਮੈਂਟ ਤੇ। ਬਾਕੀ ਜਿਹੜੇ ਬਿਜ਼ਨਸਮੈਨ ਹੁੰਦੇ ਜਾਂ ਵਪਾਰੀ ਬੰਦੇ ਹੁੰਦੇ ਜਾਂ ਕੋਈ ਵੀ ਕੰਮ ਕਰਦੇ ਆ, ਅਗਲਾ ਪਤਾ ਨਹੀਂ ਕਿਸ ਤਰੀਕੇ ਨਾਲ ਬੈਂਕਾਂ ਤੋਂ ਲੋਨ ਚੱਕ ਕੇ ਜਾਂ ਪੈਸੇ ਇਕੱਠੇ ਕਰਕੇ ਜਾਂ ਉਧਾਰ ਫੜ ਕੇ ਜਿੱਦਾਂ ਮਰਜ਼ੀ ਕਰਕੇ ਆਪਣੇ ਬੱਚਿਆਂ ਵਾਸਤੇ ਮਕਾਨ ਬਣਾ ਕੇ ਦਿੰਦਾ। ਹੁੰਦਾ ਕੀ ਆ ਅੱਜ ਕੱਲ੍ਹ ਦੇ ਸਮੇਂ 'ਚ, ਜਿੱਦਾਂ ਕਿ ਹਰ ਗਲੀਆਂ ਉੱਚੀਆਂ ਹੁੰਦੀਆਂ ਪਈਆਂ, ਸੜਕਾਂ ਉੱਚੀਆਂ ਹੋ ਰਹੀਆਂ, ਪਰ ਜਦੋਂ ਕਿਸੇ ਘਰ ਦੇ ਸਾਹਮਣੇ ਕੋਈ ਗਲੀ ਉੱਚੀ ਹੋ ਜਾਵੇ ਤਾਂ ਉਹਦਾ ਮਕਾਨ ਹੋ ਜਾਂਦਾ ਨੀਵਾਂ। ਪੰਗਾ ਪੈਂਦਾ ਉਦੋਂ, ਐਡਾ ਤਗੜਾ ਪੰਗਾ ਪੈਂਦਾ ਕਿ ਜਿਹੜਾ ਇਹਨੇ ਪੈਸਾ ਲਾਇਆ ਹੁੰਦਾ ਸਾਰਾ ਖੂਹ ਖਾਤੇ ਪੈ ਜਾਂਦਾ। ਫਿਰ ਬੰਦੇ ਸੋਚਦੇ ਕਰੀਏ ਤਾਂ ਕਰੀਏ ਕੀ, ਇਹਨੂੰ ਢਾਹ ਕੇ ਦੁਬਾਰਾ ਬਣਾਈਏ ਜਾਂ ਇਸੇ ਤਰੀਕੇ ਨਾਲ ਗੁਜ਼ਾਰਾ ਕਰੀਏ। ਜਦੋਂ ਬਾਰਿਸ਼ ਆਉਂਦੀਆਂ, ਬਾਰਿਸ਼ 'ਚ ਕੀ ਹੁੰਦਾ, ਜਦੋਂ ਪਾਣੀ ਆਉਂਦਾ ਫਿਰ ਮਕਾਨ ਦੇ ਅੰਦਰ ਵੜ ਜਾਂਦਾ, 3-3, 4-4 ਫੁੱਟ ਪਾਣੀ ਨਿਕਲਦਾ ਨਹੀਂ। ਮੈਂ ਕਹਿਣਾ ਪੁੱਛੋ, ਇੰਨਾ ਬੇੜਾ ਗਰਕ ਹੋ ਜਾਂਦਾ ਮਕਾਨ ਦਾ। ਪਰ ਸਾਡੇ ਕੋਲ ਅੱਜ ਇਦਾਂ ਦੀ ਇੱਕ ਟੈਕਨੋਲੋਜੀ ਹੈਗੀ ਆ ਕਿ ਜਿਹੜਾ ਤੁਹਾਡਾ ਮਕਾਨ ਜਿਹੜਾ ਨੀਵਾਂ ਹੋ ਚੁੱਕਾ ਉਹਨੂੰ ਉੱਪਰ ਚੱਕਿਆ ਜਾ ਸਕਦਾ। 5 ਫੁੱਟ, 10 ਫੁੱਟ, ਮੇਰੇ ਹਿਸਾਬ ਨਾਲ ਜਿੰਨੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਉਹਨੂੰ ਉੱਪਰ ਚੱਕ ਕੇ ਉਹਨੂੰ ਜਿੱਦਾਂ ਦਾ ਸੀਗਾ ਮਕਾਨ, ਉਹ ਤੁਹਾਡਾ ਮਕਾਨ ਬਲਕਿ ਖਰਾਬ ਨਹੀਂ ਹੁੰਦਾ, ਉਹਨੂੰ ਵੀ ਦੁਬਾਰਾ ਮੇਨਟੇਨੈਂਸ ਕੀਤੀ ਜਾ ਸਕਦੀ ਹੈ। ਤਾਂ ਬਾਈ ਜੀ ਨਾਲ ਅਸੀਂ ਖੜੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਜੀ, ਹੋਰ ਬਾਈ ਸਿਹਤ?
ਬਾਈ ਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
ਨਾਮ ਆਪਣਾ ਸੁਖਦੇਵ ਸਿੰਘ ਆ ਜੀ।
ਸੁਖਦੇਵ ਸਿੰਘ ਜੀ।
ਹਾਂਜੀ, ਪਿੰਡ ਆਪਣਾ ਰਣਸੀਂਹ ਕਲਾਂ।
ਅੱਛਾ ਜੀ।
ਨਿਹਾਲ ਸਿੰਘ ਵਾਲਾ ਜੀ।
ਨਿਹਾਲ ਸਿੰਘ ਵਾਲਾ। ਬਾਈ ਜੀ ਲੈਂਟਰ ਚੱਕਣ ਦਾ ਕੰਮ ਕਰਦੇ, ਜਿਹੜੇ ਲੈਂਟਰ ਨੀਵੇਂ ਹੋ ਜਾਂਦੇ ਲੋਕਾਂ ਦੇ, ਉਹਨੂੰ ਚੱਕਦੇ ਆ ਜੈਕ ਲਗਾ ਕੇ। ਤਾਂ ਬਾਈ ਜੀ ਪਹਿਲਾਂ ਮੈਂ ਸੌਰੀ ਮਾਫ ਕਰਨਾ, ਥੋੜਾ ਜਿਹਾ ਇਹਨਾਂ ਬਾਰੇ ਜਾਣਕਾਰੀ ਤੁਹਾਨੂੰ ਦੇ ਦੂੰਗਾ। ਬਾਈ ਜੀ ਕਦੋਂ ਦਾ ਕੰਮ ਕਰਦੇ ਆ? ਬਾਈ ਜੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ?
ਇਹ 2000 ਆਪਾਂ 19 ਚ ਲੱਗੇ ਸੀ ਕੰਮ ਕਰਨ, ਆਪਦਾ ਸਟਾਰਟ ਕਰਿਆ ਸੀਗਾ ਜੀ।
ਅੱਛਾ, 2019 ਚ?
19 ਚ, 19 ਚ ਹੋ ਗਏ ਆਪਾਂ ਨੂੰ 6-7 ਸਾਲ ਹੋ ਗਏ ਜੀ।
6-7 ਸਾਲ ਹੋ ਗਏ। ਕਿੰਨੇ ਮਕਾਨ ਚੱਕ ਚੁੱਕੇ ਹੁਣ ਤੱਕ?
ਅਨੇਕਾਂ ਹੀ ਚੱਕ ਚੁੱਕੇ ਆ ਜੀ, ਤਾਂ ਤੋੜਨ ਵਾਲੇ ਵੀ ਬਹੁਤ ਤੋੜ ਚੁੱਕੇ ਆ।
ਕੋਈ ਗਿਣਤੀ ਨਹੀਂ ਹੈਗੀ ਆ।
ਨਹੀਂ ਜੀ, ਨਹੀਂ ਨਹੀਂ, YouTube ਆਪਣਾ ਹੀ ਭਰਿਆ ਪਿਆ।
ਅੱਛਾ, ਭਰਿਆ ਪਿਆ।
ਜੋ ਮਰਜ਼ੀ ਬੰਦਾ ਚੈੱਕ ਕਰ ਸਕਦਾ।
ਮੈਂ ਹੁਣ ਦੇਖ ਰਿਹਾ, ਮੈਂ ਕਹੂੰਗਾ ਥੋੜਾ ਜਿਹਾ ਦਿਖਾਣਾ ਜਿਹੜਾ ਕੈਮਰਾ ਮਾਰ ਕੇ, ਇਹ ਕੋਠੀ ਚੱਕਣ ਦਾ ਕੰਮ ਚੱਲ ਰਿਹਾ। ਉਹ ਦੇਖੋ ਜੀ, ਜਿਹੜਾ ਜੈਕ ਆ ਨਾ, ਉਹਨੂੰ ਘੁਮਾਇਆ ਜਾਊਗਾ ਥੋੜਾ ਜਿਹਾ, ਉਹ ਹੌਲੀ ਹੌਲੀ ਮੇਰੇ ਖਿਆਲ ਨਾਲ ਸੂਤ ਸੂਤ ਦੇ ਹਿਸਾਬ ਨਾਲ ਚੱਕਦੇ ਆ।
ਹਾਂਜੀ, ਇੱਕ ਵਾਰੀ ਚ 5 ਇੰਚ ਚਾਲ ਵੱਜ ਜਾਂਦੀ ਆ ਜੀ, 4.5, 5 ਇੰਚੀ ਪੂਰਾ ਪ੍ਰੋਪਰ ਜੈਕ ਖੁੱਲਣ ਦੇ ਨਾਲ।
ਕਿੰਨੀ ਚਾਲ ਵੱਜ ਜਾਂਦੀ ਹੈ?
4.5 ਤੋਂ 5 ਜੀ।
ਅੱਛਾ, ਇੱਕ ਚੀਜ਼ ਮੈਨੂੰ ਦੱਸੋ, ਬਾਈ, ਮੰਨ ਲਓ ਕਿ ਇੱਥੋਂ ਬੰਦੇ ਨੇ ਚੱਕਿਆ।
ਹਾਂਜੀ।
ਇਹ ਸਾਰੇ ਬਰਾਬਰ ਇਕੱਠੇ ਹੀ ਚੱਕਦੇ ਨਾ ਫਿਰ?
ਹਾਂਜੀ, ਇਕੱਠੇ ਇਕੱਠੇ ਆ ਜਿਵੇਂ ਨਿਸ਼ਾਨ ਲੱਗੇ, ਤੀਰਾਂ ਨਾਲ ਤੀਰ ਸਿੱਧੇ ਲੱਗੇ ਆ ਜੀ।
ਅੱਛਾ, ਮਤਲਬ ਮੈਂ ਦੇਖ ਰਿਹਾ ਨਾ, ਬੰਦੇ ਇਕੱਠੇ ਹੀ ਲੱਗੇ ਆ ਇੱਕੋ ਵਾਰੀ 'ਚ।
ਹਾਂਜੀ।
ਇਸ਼ਾਰਾ ਹੋਇਆ, ਇਕੱਠੇ ਲੱਗ ਗਏ ਆ।
ਬਿਲਕੁਲ।
ਆ ਦੇਖ ਲਓ ਜੀ, ਮਤਲਬ ਕਿ ਬਰਾਬਰ ਚੱਕ ਹੋਵੇ।
ਬਰਾਬਰ।
ਇਹ ਤਾਂ ਨਹੀਂ ਇੱਕ ਪਾਸੇ ਬੰਦੇ ਨੇ ਚੱਕਤਾ, ਬਾਅਦ ਚ ਨੀਵਾਂ ਰਹਿ ਗਿਆ।
ਹਾਂਜੀ, ਹਾਂ, ਨਹੀਂ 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 ਨਹੀਂ, ਇਸ ਤਰ੍ਹਾਂ ਲੈਵਲ ਨਿਕਲਦਾ ਜੀ।
ਹਾਂ, ਲੈਵਲ।
ਫੁੱਟ ਚੱਕ ਲਿਆ, ਉਹ ਤੋਂ ਬਾਅਦ ਸਾਰੀ ਚਨਾਈ ਲਾ ਦੇਣੀ, 1.5 ਫੁੱਟ ਚੱਕ ਲਿਆ ਜੀ, ਉਹ ਤੋਂ ਬਾਅਦ ਲੈਵਲ ਕੱਢ ਕੇ ਉਹ ਤੋਂ ਬਾਅਦ ਹੀ ਫਿਰ ਤੁਰਨਾ ਜੀ।
ਉਹ ਤੋਂ ਮਿੰਤੀ ਕਰਦੇ ਹੋ ਕਿ ਕਿੰਨਾ ਚੱਕ ਹੋ ਗਿਆ?
ਬਿਲਕੁਲ ਬਿਲਕੁਲ ਜੀ, ਸਾਰਾ ਲੈਵਲ ਦੇ ਹਿਸਾਬ ਨਾਲ ਚੱਕਿਆ ਜਾਂਦਾ ਜੀ ਇਹ।
ਅੱਛਾ, ਮਤਲਬ ਕਿ ਮਕਾਨ ਚੱਕਣ ਦੀ ਸਕੀਮ ਦੇਖੋ, ਤਕਨੀਕ ਦੇਖੋ ਉਹਨਾਂ ਦੀ, ਇੰਨੇ ਵੀ ਸੂਤ ਦਾ ਫਰਕ ਨਹੀਂ ਰਹਿੰਦਾ ਜਿੰਨੀ ਰਿਕੁਆਇਰਮੈਂਟ ਹੁੰਦੀ। ਬਾਈ ਜੀ, ਕਿੰਨਾ ਲੈਂਟਰ ਆਪਾਂ ਚੱਕ ਸਕਦੇ ਆ?
ਇਹ ਬਾਈ ਜੀ ਆਪਾਂ ਹੱਦ ਤੋਂ ਹੱਦ 8 ਤੋਂ 9 ਫੁੱਟ ਮਕਾਨ ਥੱਲਿਓਂ ਚੱਕੇ ਆਪਾਂ।
ਅੱਛਾ।
ਹਾਂ, ਲੈਂਟਰ ਆਪਾਂ 7 ਤੋਂ 8 ਫੁੱਟ ਚੱਕ ਦਿੰਦੇ।
7 ਤੋਂ 8 ਫੁੱਟ ਲੈਂਟਰ ਚੱਕ ਦਿੰਦੇ ਆ।
ਹਾਂਜੀ।
ਤੁਹਾਨੂੰ ਮੈਂ ਥੱਲੇ ਜਾ ਕੇ ਦਿਖਾਊਂਗਾ। ਹੁਣ ਆਪਾਂ ਥੋੜਾ ਥੱਲੇ ਚੱਲਦੇ ਆ ਬਾਈ ਜੀ, ਉੱਥੇ ਚੱਲਦੇ ਆ ਆਪਾਂ ਜਿਹੜੇ ਇੱਥੇ ਲੈਂਟਰ ਚੱਕਦੇ ਪਏ ਆ। ਮੈਨੂੰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੱਗੇ, ਸਾਰੇ ਮਿਸਤਰੀ ਲੱਗੇ ਹੋਏ ਆ। ਇੱਧਰ ਦਿਖਾਓ ਜਰਾ ਇੱਕ ਮਿੰਟ ਜਾ। ਉਹ ਦੇਖੋ ਜੀ, ਜੈਕ ਜਿਹੜੇ ਲੱਗੇ ਨਾ, ਉਹਨਾਂ ਨੂੰ ਬਾਰੀ-ਬਾਰੀ ਘੁਮਾ ਕੇ ਸਾਰੇ ਇੱਕੋ ਸਾਰ ਮਕਾਨ ਉੱਪਰ ਇਹਨਾਂ ਨੇ ਚੱਕਣਾ। ਬਾਈ ਜੀ, ਮੈਨੂੰ ਕੀ ਦੱਸੋ।
ਹਾਂਜੀ।
ਹੁਣ ਜਿਹੜਾ ਮਕਾਨ ਚੱਕਿਆ ਤੁਸੀਂ, ਜਿਹੜੀ ਇੱਟਾਂ ਆ, ਮੈਂ ਕਹਿੰਦਾ ਉੱਥੇ ਦਿਖਾਣਾ ਜਰਾ ਇੱਕ ਮਿੰਟ, ਜਿਹੜੀ ਇੱਟਾਂ ਆ, ਇਹ ਤੁਸੀਂ ਬਾਅਦ ਚ ਆਪ ਲਾਈਆਂ?
ਹਾਂਜੀ। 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 ਹਾਂਜੀ, ਇਹ ਚਨਾਈ ਲੱਗਦੀ ਆ ਜੀ। 1.5 ਫੁੱਟ ਚੱਕ ਕੇ ਮਕਾਨ, 2 ਫੁੱਟ ਚੱਕ ਕੇ ਮਕਾਨ, ਚਨਾਈ ਲੱਗਦੀ ਆ ਜੀ। ਉਸ ਤੋਂ ਬਾਅਦ ਫੇਰ ਚੱਕਿਆ ਜਾਂਦਾ ਜੀ।
ਪਰ ਮੈਨੂੰ ਇੱਕ ਚੀਜ਼ ਦੱਸੋ ਕਿ ਜਿਹੜੀ ਇੱਟਾਂ ਦੀ ਚਨਾਈ ਜਿਹੜੀ ਤੁਸੀਂ ਥੱਲੇ ਲਗਾਉਂਦੇ ਹੋ, ਜਿਹੜੇ ਨੀਹਾਂ ਨੂੰ ਲਾਉਂਦੇ ਹੋ ਨਾ, ਉਹ ਇੱਟ ਕਿਹੋ ਜਿਹੀ ਹੁੰਦੀ ਆ?
ਹਾਂਜੀ। ਹਾਂਜੀ। ਇੱਕ ਨੰਬਰ ਹੀ ਲੱਗਦੀ ਹੈ ਬਾਈ ਜੀ ਇੱਟ।
ਨੰਬਰ 1 ਇੱਟ ਹੁੰਦੀ ਆ।
ਇੱਕ ਨੰਬਰ, ਕਿਉਂਕਿ ਜੀ 1.5 ਨੰਬਰ ਲਾਉਂਦੇ ਜਾਂ 2 ਨੰਬਰ, ਉਹ ਇੱਟ ਦਾ ਸਾਡੇ ਜੱਕਾਂ ਦੇ ਪ੍ਰੈਸ਼ਰ ਨਾਲ ਜਦੋਂ ਆਪਾਂ ਮਕਾਨ ਚੱਕਦੇ ਆ ਭੁਰ ਜਾਂਦੀ ਆ।
ਹਾਂਜੀ, ਭੁਰ ਜਾਂਦੀ ਆ।
ਉਹ ਤਾਂ 100 ਚੋਂ 80 ਰੋੜੇ ਬਣ ਹੀ ਜਾਣੇ ਆ ਜੀ।
ਬਣ ਜਾਣੇ।
ਇਹਦੇ ਵਿੱਚੋਂ 10 ਤਾਂ 20 ਰੋੜੇ ਬਣ ਜਾਣਗੇ 100 ਦੇ ਵਿੱਚੋਂ।
ਹਾਂਜੀ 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 ਅੱਛਾ, ਇਹ ਮਜ਼ਬੂਤੀ ਰਹਿੰਦੀ ਆ।
ਇਹੀ ਮਜ਼ਬੂਤੀ ਰਹਿੰਦੀ ਹੈ। ਹਾਂਜੀ।
ਤੇ ਬਾਈ ਜੀ, ਆਹ ਮਕਾਨ ਨੂੰ ਕਿੰਨੇ ਫੁੱਟ ਚੱਕਣਾ ਤੁਸੀਂ ਤਾਂ ਨੂੰ?
ਇਹਨੂੰ ਆਪਾਂ ਜੀ 5.25 ਕਰਨਾ ਜੀ। ਇਹ 4 ਫੁੱਟ ਚੱਕਿਆ ਵਾ ਆਪਣਾ।
ਅੱਛਾ।
ਹਾਂਜੀ, ਇਹ 8 ਇੰਚ ਹੀ ਰਹਿੰਦਾ ਜੀ।
8 ਇੰਚ ਹੀ ਰਹਿੰਦਾ ਮੇਰੇ ਹਿਸਾਬ ਨਾਲ। ਜਿੰਨਾ ਚੱਕਤਾ ਇਹ ਤਾਂ ਅੰਦਰ ਹੀ ਵੜਿਆ ਸੀਗਾ ਤਾਂ ਪੂਰਾ।
ਬਿਲਕੁਲ ਜੀ ਬਿਲਕੁਲ। ਇਹ ਨਾ 2 ਤੋਂ 2.5 ਫੁੱਟ ਤਾਂ ਊਂ ਵੈਸੇ ਹੀ ਨੀਵਾਂ ਸੀਗਾ।
ਨੀਵਾਂ ਸੀਗਾ।
ਜਦ ਤੁਸੀਂ ਜਾਓਗੇ ਤੁਹਾਨੂੰ ਪਤਾ ਲੱਗੂ ਫਰਸ਼ ਤੋਂ।
ਅੱਛਾ।
ਤੇ ਗਲੀ ਨਾਲੋਂ ਇਸ ਤਕਰੀਬਨ ਕਹਿਣ ਦਾ ਮਤਲਬ 4 ਫੁੱਟ ਹੀ ਨੀਵਾਂ ਸੀਗਾ।
ਓਹੋ, ਫਿਰ ਤਾਂ ਬਹੁਤ ਭਾਜੀ ਜਿੱਡੀ ਵੱਡੀ ਕੋਠੀ ਆ, ਮੇਰੇ ਹਿਸਾਬ ਨਾਲ 12-13 ਮਰਲੇ ਦੀ ਕੋਠੀ ਆ।
ਹਾਂਜੀ। ਬਿਲਕੁਲ ਜੀ, ਮਗਰ ਹੁਣ ਸਾਰਾ ਹਾਲ ਬਣਿਆ ਵਾ ਵਿੱਚ।
ਬਾਈ, 12 ਮਰਲੇ ਦੀ ਕੋਠੀ ਮੈਂ ਦੇਖ ਰਿਹਾ, ਮੈਕਸਿਮਮ 12 ਮਰਲੇ ਦੀ ਕੋਠੀ ਚੱਕ ਸਕਦੇ ਜਾਂ ਉੱਤੋਂ ਵੱਡੇ ਵੀ ਚੱਕੇ ਤੁਸੀਂ?
ਨਹੀਂ ਬਾਈ, ਜਿਹੜਾ ਮਰਜ਼ੀ ਮਕਾਨ ਹੋਵੇ ਜੀ।
ਜਿਹੜਾ ਮਰਜ਼ੀ ਮਕਾਨ ਹੋਵੇ।
ਜਿੱਡਾ ਮਰਜ਼ੀ ਸਕੁਅਰ ਫੁੱਟ ਹੁੰਦਾ ਜੀ ਇਹ।
ਅੱਛਾ ਜੀ।
ਹਾਂ, ਜਿਵੇਂ ਕਹਿੰਦੇ ਕਿ ਹੁਣ ਇਹਦਾ 2900 3000 ਸਕੁਅਰ ਫੁੱਟ ਬਣਦਾ ਜੀ।
2900 3000 ਸਕੁਅਰ
ਹਾਂਜੀ, ਆਪਾਂ 4900, 5100, 5300 ਤਾਈਂ ਆਪਾਂ ਚੱਕੇ ਆ ਮਕਾਨ ਜੀ।
ਠੀਕ ਹੈ ਜੀ।
ਟ੍ਰਿਪਲ ਮੰਜ਼ਿਲ ਵੀ ਚੱਕੇ ਆ।
ਅੱਛਾ, ਹੁਣ ਇੱਥੇ ਜਿਹੜੀ ਡੀਸੀਪੀ ਲੱਗਣੀ ਆ, ਜਿਹੜਾ ਲੈਂਟਰ ਪੈਣਾ ਇੱਥੇ, ਨੀਹਾਂ ਤੇ, ਹਨਾ, ਇੱਥੇ ਕੀ ਪਾਓਗੇ ਮਜ਼ਬੂਤੀ ਲਈ?
ਹਾਂਜੀ। ਹਾਂਜੀ, ਬੀਮ ਪੈਣਾ ਜੀ। ਇਹਦੇ ਵਿੱਚ ਜੀ ਆਪਾਂ, ਸੌਰੀ, ਆਪਾਂ ਬਣਾਵਾਂਗੇ ਪਹਿਲਾਂ ਤਾਂ ਆਪਣੇ ਹਾਂਜੀ, ਕਾਲਮ ਬਣਾਉਣੇ ਪੈਣੇ ਸਰੀਆ ਮੰਗਾ ਕੇ ਸਾਰਾ।
ਕਾਲਮ ਬਣਾ ਕੇ। ਅੱਛਾ, ਮਤਲਬ ਇੱਥੇ ਸਰੀਆ ਪਾਓਗੇ?
ਹਾਂਜੀ, ਬੀਮ ਭਰਨਾ ਜੀ ਇਹਦੇ ਵਿੱਚ।
ਅੱਛਾ, ਬੀਮ ਭਰੋਗੇ।
ਸੌਰੀ, ਕਹਿਣ ਦਾ ਮਤਲਬ ਆਪਾਂ ਲੈਂਟਰ ਨਹੀਂ ਲਾਉਣਾ, ਇਹ ਚਾਰ ਚੁਫੇਰੇ ਬੀਮ ਲਾਉਣਾ ਜੀ ਇਹਦੇ।
ਅੱਛਾ, ਬੀਮ ਲਾਓ ਤਾਂ ਬਹੁਤ ਮਜ਼ਬੂਤੀ ਹੋ ਗਈ ਫਿਰ ਤਾਂ।
ਹਾਂਜੀ, ਪਤਾ ਕਿਉਂ ਜੀ? ਇਹਦੇ ਨਾ ਆ ਜਿਵੇਂ ਲੈਂਟਰ ਆ, ਉਹਦਾ ਇੱਕ ਸਰੀਏ ਵਾਲਾ ਆਪਣਾ ਆਇਆ ਵਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਨਾ ਇੱਕ ਸਰੀਏ ਵਾਲਾ ਲੈਂਟਰ ਆ ਦੋ ਕਮਰਿਆਂ ਦੇ ਵਿੱਚ ਹੀ ਆ। ਬਾਕੀ ਕਿਸੇ ਮਕਾਨ ਦੇ ਥੱਲੇ ਪਹਿਲਾਂ ਇਹ ਕਹਿੰਦੇ ਸੀ ਲੈਂਟਰ ਸੀਗਾ, ਤੇ ਲੈਂਟਰ ਜੋ ਪੱਟਿਆ, ਕੋਈ ਵੀ ਲੈਂਟਰ ਇਹਦੇ ਵਿੱਚ ਹੈ ਨਹੀਂਗਾ ਜੀ।
ਅੱਛਾ, ਕੋਈ ਸੀਗਾ ਹੀ ਨਹੀਂ।
ਲੈਂਟਰ ਹੀ ਹੈ ਨਹੀਂ ਜੀ।
ਮਤਲਬ ਜਿੰਨਾ ਪਹਿਲਾਂ ਸੀਗਾ, ਉਹਦੇ ਨਾਲ ਜ਼ਿਆਦਾ ਮਜ਼ਬੂਤੀ ਤੁਸੀਂ ਦੋਗੇ।
ਜ਼ਿਆਦਾ ਮਜ਼ਬੂਤੀ ਹੁਣ ਦੇਣੀ ਪੈਣੀ ਆ, ਕਿਉਂਕਿ ਜੀ ਇਹ ਮਕਾਨ ਚੱਕਿਆ ਗਿਆ ਜੀ। ਕੱਲ੍ਹ ਨੂੰ ਕੋਈ ਉੱਪਰ ਮਕਾਨ ਪਾਉਂਦਾ, ਪ੍ਰੋਬਲਮ ਨਾ ਆਵੇ ਥੱਲੇ।
ਅੱਛਾ, ਮਤਲਬ ਕਿ ਕਿਸੇ ਨੇ ਅਗਰ ਮਕਾਨ ਚੱਕ ਲਿਆ ਤਾਂ ਉੱਪਰਲੀ ਮੰਜ਼ਿਲ ਪਾਣੀ ਆ ਤਾਂ ਉਹਦਾ weight ਵੀ ਸਹਿ ਲੂਗਾ।
ਸਹਿ ਲੂਗਾ।
ਕੋਈ ਦਿੱਕਤ ਤਾਂ ਨਹੀਂ ਆਊਗੀ?
ਨਹੀਂ, 10 ਤੋਂ 15 ਸਾਲ ਤਾਈਂ ਆਪਣੀ ਗਾਰੰਟੀ ਹੁੰਦੀ ਹੈ ਲਿਖ ਕੇ।
ਅੱਛਾ, 10 ਤੋਂ 15 ਸਾਲ ਗਾਰੰਟੀ ਦਿੰਦੇ ਹੋ?
ਤੇ ਕਚਹਿਰੀ ਚ ਲਿਖਾ ਕੇ ਕੰਮ ਕਰਨੀ ਪਹਿਲਾਂ ਆਪਾਂ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਮੰਨ ਲਓ ਆਹ 12 ਮਰਲੇ ਦਾ ਮਕਾਨ ਆ।
ਜੋ ਕਿ 19 21 ਹੁੰਦੀ, ਉਹ ਆਪਾਂ ਝੱਲਣ ਜੋਗੇ ਹੈਗੇ। ਹਾਂਜੀ।
5, 5.25 ਫੁੱਟ ਚੱਕਣਾ।
ਹਾਂਜੀ।
ਕਿੰਨਾ ਟਾਈਮ ਲੱਗ ਜਾਂਦਾ ਇਹਨੂੰ?
ਇਹਨੂੰ ਲੱਗ ਗਿਆ 1.5 ਮਹੀਨਾ ਜੀ।
ਡੇਢ ਕੁ ਮਹੀਨਾ ਲੱਗ ਜਾਂਦਾ।
1.5 ਮਹੀਨਾ ਲੱਗਦਾ ਜੀ।
ਡੇਢ ਕੁ ਮਹੀਨਾ ਲੱਗ ਜਾਂਦਾ। ਤਾਂ ਹੁਣ ਇੱਕ ਚੀਜ਼ ਮੈਂ ਹੋਰ ਪੁੱਛੂੰਗਾ, ਜਿਹੜਾ ਸਭ ਤੋਂ ਲੋਕੀ ਖਰਚਾ ਜ਼ਿਆਦਾ ਕਰਦੇ ਆ।
ਬਿਲਕੁਲ ਜੀ।
ਇੱਕ ਤਾਂ ਖਰਚਾ ਹੁੰਦਾ, ਦੇਖੋ ਜੀ, ਵਾਰੀ ਵਾਰੀ ਗੱਲ ਕਰਾਂਗੇ ਆਪਾਂ, ਇੱਕ ਤਾਂ ਖਰਚਾ ਹੁੰਦਾ ਬੂਹੇ ਦਾ।
ਬਿਲਕੁਲ ਜੀ।
ਜਿਹੜੀ ਉਹਦੀ ਚੁਗਾਠਾਂ ਹੁੰਦੀਆਂ, ਜਿਹੜੀ ਥੱਲੇ ਤੱਕ ਹੁੰਦੀ ਆ।
ਬਿਲਕੁਲ।
ਉਹ ਫਿਰ ਤੁਸੀਂ ਵੱਢ ਦਿੰਦੇ ਹੋ ਕਿ ਪੂਰੀ ਬਰਾਬਰ ਵੀ ਚੱਕਦੇ ਹੋ?
ਚੰਗਾਠ ਤਾਂ ਨਹੀਂ ਆਪਾਂ ਕਦੇ ਵੱਢੀ ਜੀ, ਚੰਗਾਠ ਤਾਂ ਕਿਉਂਕਿ ਹੁਣ ਸਾਰੀਆਂ ਚੁਗਾਠਾਂ ਤੁਸੀਂ ਵੇਖੀਆਂ ਹੀ ਆ, ਨਾਲ ਤਾਂ ਇਹਦੇ ਲੈਂਟਰ ਵੀ ਹੈ ਨਹੀਂ।
ਅੱਛਾ।
ਉਹ ਪ੍ਰੋਬਲਮ ਆ ਜਾਂਦੀ ਕਿ ਲੈਂਟਰ ਨਹੀਂ ਹੁੰਦਾ ਤਾਂ ਬੰਦੇ ਵੱਢ ਦਿੰਦੇ ਆ।
ਵੱਢ ਦਿੰਦੇ ਆ।
ਉੱਪਰੋਂ ਚੱਕ ਲੈਂਦੇ ਆ।
ਤੁਸੀਂ ਥੱਲੇ ਚੱਕਦੇ ਹੋ?
ਹਾਂ, ਆਪਾਂ ਥੱਲੇ ਚੱਕਿਆ ਪ੍ਰੋਪਰ ਹੀ, ਜਿੰਨੀਆਂ ਚੁਗਾਠਾਂ ਸਾਰੇ ਬਾਰ ਬੂਰੀਆਂ ਸਾਰਾ ਕੁਝ ਹੀ ਨਾਲ ਹੀ।
ਅੱਛਾ।
ਬਿਜਲੀ ਦਾ ਜੋ ਵੀ ਸੈਟਿੰਗ ਨਾਲ ਹੀ ਗਈ ਆ।
ਅੱਛਾ ਜੀ।
ਆਪਾਂ ਸਾਰਾ ਮਕਾਨ ਥੱਲੇ ਹੀ
ਮਤਲਬ ਬਿਜਲੀ ਵੀ, ਜਿਹੜੇ ਬਿਜਲੀ ਦੀ ਵੀ ਸੈਟਿੰਗ ਹੈਗੀ ਆ, ਮੰਨ ਲਓ ਕਿ ਜਿਹੜੀ ਬਿਜਲੀ ਸੁੱਚ ਵਾਇਰਿੰਗ ਵੂਰਿੰਗ ਹੋ ਜਾਂਦੀ ਨਾ, ਉਹਦਾ ਨੁਕਸਾਨ ਤਾਂ ਨਹੀਂ ਹੁੰਦਾ ਲੋਕਾਂ ਦਾ? ਇਹ ਤਾਂ ਨਹੀਂ ਕਿ ਲੈ ਕੋਠੀ ਚਕਾਤੀ, ਬਾਕੀ ਤੁਸੀਂ ਕਹਿਣਾ ਕੋਈ ਗੱਲ ਨਹੀਂ?
ਨਹੀਂ ਜੀ, ਨਹੀਂ, ਹੁਣ ਇਹ ਤੇ ਭਰਤ ਤੇ ਫਰਸ਼ ਲਾਉਣਾ ਉਹ ਮਕਾਨ ਮਾਲਕ ਦਾ ਕੰਮ ਆ ਜੀ। ਬਾਕੀ ਸਾਰਾ ਪ੍ਰੋਪਰ।
ਜਿਹੜਾ ਭਰਤੀ ਤਾਂ ਫਰਸ਼ ਲਾਣਾ ਉਹ ਮਕਾਨ ਮਾਲਕ ਦਾ ਕੰਮ ਆ।
ਹਾਂਜੀ।
ਇੱਕ ਚੀਜ਼ ਹੋਰ ਪੁੱਛੂੰਗਾ, ਮੰਨ ਲਓ ਇਹ ਚੀਜ਼ਾਂ ਜਿਹੜਾ ਕਰੈਕ ਆ ਵਿੱਚੋਂ ਖੁੱਲ ਜਾਂਦੇ ਆ ਕਿ ਕਰੈਕ ਆ ਜਾਂਦਾ, ਉਹਦਾ ਕੀ ਹੁੰਦਾ ਬਾਈ?
ਹਾਂਜੀ, ਕਈ ਵਾਰੀ ਆ ਜਾਂਦੇ ਕਰੈਕ ਜੀ। ਹੁਣ ਜਿਵੇਂ ਜੀ ਅੰਦਰ ਕਰੈਕ ਆਇਆ ਵਾ, ਉਹ ਜਿਵੇਂ ਆਪਾਂ ਚੈਨਲ ਪਾ ਦਿੰਦੇ ਆ, ਕਈ ਵਾਰੀ ਕੋਈ ਗਾਂਹ ਵਾਲੇ ਪਾਸੇ, ਅੰਦਰਲੇ ਪਾਸੇ ਨਹੀਂ ਪਤਾ ਲੱਗਦਾ।
ਠੀਕ ਹੈ ਜੀ।
ਜਾਂ ਕੋਈ ਕਈ ਵਾਰੀ ਪਹਿਲੇ ਮਕਾਨ ਤਰੇੜ ਖਾਧੀ ਹੁੰਦੀ ਆ, ਉਹ ਥੋੜੀ ਵੱਧ ਖਾਧੀ ਜਾਂਦੀ ਆ, ਉਹਦੇ ਆਪਾਂ ਜ਼ਿੰਮੇਵਾਰ ਬਣਦੇ ਆ ਜੀ, ਉਹ ਆਪਾਂ ਬਣਾ ਕੇ ਦੇਣ ਦੇ ਹੱਕਦਾਰ ਆ।
ਤੁਸੀਂ ਬਣਾ ਕੇ ਦੇਣ ਦੇ ਇੱਕ ਚੀਜ਼ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਗਵਾਂਢੀਆਂ ਨੂੰ।
ਬਣਾ ਕੇ ਦੇਣ ਦੇ ਹੱਕਦਾਰ। ਬਿਲਕੁਲ ਜੀ।
ਗਵਾਂਢੀਆਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਜਦੋਂ ਕਿਸੇ ਦਾ ਲੈਂਟਰ ਚੱਕ ਹੁੰਦਾ ਨਾ, ਹਾਂਜੀ, ਉਹਦੀ ਕੰਧ ਨਾਲ ਕੰਧ ਜੁੜੀ ਹੁੰਦੀ ਹੈ।
ਬਿਲਕੁਲ ਜੀ, ਜਿਵੇਂ ਇਧਰੋਂ ਉੱਪਰ ਸੀਗਾ ਜੀ, 3 ਫੁੱਟ ਉੱਪਰ ਸੀਗਾ।
ਇਧਰ ਓਪਨ ਸੀਗਾ, ਤੁਹਾਨੂੰ ਮੈਂ ਉਧਰ ਲੈ ਕੇ ਚੱਲਦਾ, ਉਧਰ ਦਿਖਾਨੇ ਕਿ ਕੀ ਸਿਸਟਮ ਨਾਲ ਭਾਈ ਚੱਕਦੇ ਆ।
ਉਧਰੋਂ ਸਾਰਾ ਵੱਢਿਆ ਵਾ ਜੀ। ਹਾਂਜੀ।
ਜੇ ਗਵਾਂਢੀਆਂ ਦੀ ਕੰਧ ਨਾਲ ਲੱਗਦੀ ਆ, ਫਿਰ ਕੀ ਬਣਦਾ? ਬਾਈ, ਇਹ ਜਿਹੜੀ ਕੰਧ ਨਾਲ ਜੁੜੀ ਆ, ਇਹਦਾ ਕੋਈ ਨੁਕਸਾਨ ਤਾਂ ਨਹੀਂ ਗਵਾਂਢੀਆਂ ਨੂੰ ਕਿਤੇ?
ਬਿਲਕੁਲ ਜੀ, ਕੋਈ ਨੁਕਸਾਨ ਨਹੀਂ।
ਦੇਖ ਰਿਹਾ ਤੁਸੀਂ ਕੰਧ ਛੜਾਈ ਹੋਈ ਹੈ ਵਿੱਚੋਂ।
ਬਿਲਕੁਲ ਜੀ, ਇਹ ਨਾ ਚਾਰ ਕੰਧਾਂ ਆਪਣੀਆਂ ਜੁਆਇੰਟ ਹੀ ਸੀ ਇੱਧਰ ਨਾਲ।
ਅੱਛਾ, ਚਾਰ ਕੰਧਾਂ ਜੁਆਇੰਟ ਸੀਗੀਆਂ, ਸਾਰੀ ਕੰਧ ਨਾਲ ਤੁਸੀਂ ਕੰਧ ਛੁਡਾ ਕੇ ਫਿਰ ਕੰਮ ਕਰਦੇ ਹੋ।
ਹਾਂਜੀ।
ਇਹਦਾ ਨੁਕਸਾਨ ਤਾਂ ਨਹੀਂ ਪੈਂਦਾ, ਕੋਈ ਢਾਸ ਲੱਗ ਜਾਵੇ ਉਧਰ ਨੂੰ?
ਨਾ ਜੀ, ਨਾ, ਨਾ, ਆਪਣਾ ਬਿਲਕੁਲ ਜੀ, ਬਿਲਕੁਲ, ਕਾਰੀਗਰਾਂ ਬਿਨਾਂ ਤਾਂ ਕੰਮ ਹੀ ਹੈ ਨਹੀਂ ਵੱਡੇ ਭਰਾ ਇਹ।
ਬੰਦੇ ਕਾਰੀਗਰ ਹੈਗੇ ਆਪਣੇ ਕੋਲ? ਅੱਛਾ।
ਕਾਰੀਗਰਾਂ ਦੇ ਬਿਨਾਂ ਕੰਮ ਨਹੀਂ, ਆਪਾਂ ਕਹਿ ਦਈਏ ਵੀ ਇੱਥੇ ਅੱਡੇ ਤੋਂ ਫੜ ਕੇ ਮਜ਼ਦੂਰ ਲਿਆ ਕੇ ਲਾ ਲਈਏ।
ਹਾਂ, ਇਹ ਬੰਦੇ ਐਕਸਪਰਟ ਬੰਦੇ ਮਤਲਬ ਤੁਸੀਂ ਲਾਏ ਹੋਏ ਨਾ।
ਕੰਮ ਨਹੀਂ ਗਾ ਜੀ। ਬਿਲਕੁਲ ਜੀ, ਉਹੀ ਕੰਮ ਫੇਰ ਹੀ ਕੰਮ ਸਿਰੇ ਚੜ੍ਹਦਾ ਜੀ।
ਭਾਈ ਜੀ, ਬਿਲਕੁਲ।
ਸਾਰਾ ਕੰਮ ਰਿਸਕ ਵਾਲਾ ਹੁੰਦਾ ਜੀ। ਆਪਣਾ ਆਹ ਲੈਂਟਰ ਆ ਜੀ, ਹੁਣ ਇੱਥੇ ਤੁਸੀਂ ਮਿਣ ਸਕਦੇ ਆ।
ਹਾਂਜੀ, ਹਾਂਜੀ।
ਆਹ ਦੇ ਉੱਪਰ ਆਹ ਲੈਂਟਰ ਵੱਢਿਆ ਵਾ ਆਪਣਾ।
ਆਹ ਲੈਂਟਰ ਵੱਢਿਆ ਹੈ।
ਹਾਂਜੀ, ਇਹਦੇ ਉੱਪਰ ਤਾਂ ਹੀ ਆਪਾਂ ਇੰਨਾ ਚੱਕ ਚੁੱਕੇ ਆ ਜੀ ਇਹਨੂੰ।
ਅੱਛਾ, ਇੰਨਾ ਚੱਕ ਚੁੱਕੇ ਆ।
ਹਾਂਜੀ, ਹਾਂਜੀ, ਸੌਰੀ, 4:45 ਹੀ ਹੋ ਗਏ ਸਮਝ ਲਓ, ਆਹ ਚਾਲ ਵੱਜ ਗਈ।
ਠੀਕ ਹੈ ਜੀ।
ਹਾਂਜੀ।
ਹੁਣ ਅਸੀਂ ਅੰਦਰੋਂ ਦਿਖਾ ਰਹੇ ਆ, ਆਹ ਦੇਖੋ ਜੀ, ਜਿਹੜੀ ਕੰਧ ਗਵਾਂਢੀਆਂ ਦੀ ਛੁਡਾਈ ਹੈ ਨਾ, ਅੰਦਰੋਂ ਕਿਸ ਤਕਨੀਕ ਨਾਲ ਕੰਮ ਕੀਤਾ। ਜਿੰਨੇ ਵੀ ਆਪਣੇ ਮਿਸਤਰੀ ਲੱਗੇ ਹੋਏ ਆ, ਕਾਰੀਗਰ ਬੰਦੇ ਆ ਜੀ। ਇਹ ਬਿਨਾਂ ਕਾਰੀਗਰ ਤੋਂ ਕੰਮ ਕਰਨਾ ਸੌਖਾ ਨਹੀਂ ਆ। ਕਾਰੀਗਰ ਤਾਂ ਅਗਰ ਤੁਹਾਡੇ ਵਧੀਆ ਤੇ ਜਿਹੜੇ ਬੰਦੇ ਨੇ ਕੰਮ ਫੜਿਆ ਆ, ਅਗਰ ਉਹਨੂੰ ਪ੍ਰੋਪਰ ਨੌਲੇਜ ਆ ਨਾ, ਉਹ ਤੁਹਾਡੇ ਕੰਮ ਨੂੰ ਸਿਰੇ ਲਾਊਗਾ। ਅੱਛਾ, ਇਹ ਬਾਈ ਇਹ ਰਸੋਈ ਚੱਕੀ ਆ?
ਆਹ ਰਸੋਈ ਆ ਨਾਲ ਜੁਆਇੰਟ ਜੀ।
ਆਹ ਰਸੋਈ ਚੱਕੀ ਆ ਜੀ।
ਹਾਂਜੀ, ਜਿਵੇਂ ਇਹਦੇ ਵਿੱਚ ਸਾਰਾ ਕੁਝ ਲੱਗਿਆ ਸਮਾਨ।
ਹੁਣ ਮੈਂ ਦੇਖ ਰਿਹਾ ਭਾਈ ਫਰਸ਼, ਆਹ ਫਰਸ਼ ਹੈ ਨਾ ਲੈਵਲ?
ਹਾਂਜੀ।
ਮਤਲਬ ਕਿ ਫਰਸ਼ ਲੈਵਲ ਤੋਂ ਤੁਸੀਂ ਥੱਲਿਓਂ ਪਟਾਈ ਕੀਤੀ ਆ।
ਹਾਂਜੀ।
ਕਿੰਨੀ ਪਟਾਈ ਕੀਤੀ ਥੱਲੇ?
ਇਹ 3 ਫੁੱਟ ਜੀ।
3 ਫੁੱਟ ਪਟਾਈ ਕਰਕੇ ਉਧਰੋਂ ਨੀਹਾਂ ਚੱਕ ਕੇ ਉਸ ਤੋਂ ਬਾਅਦ 5, 5.25 ਫੁੱਟ ਉੱਪਰ ਲੈ ਕੇ ਜਾਣਾ।
ਬਿਲਕੁਲ ਜੀ, ਇਹ ਨਾ ਮਾੜੇ ਮੋਟੇ ਜਿਹੜੇ ਤੁਹਾਨੂੰ ਆਪਾਂ ਮਾੜੇ ਮੋਟੇ ਦੀਂਹਦੇ ਕਰੈਕ ਨਹੀਂ ਆਏ ਫਿੱਕੇ ਫੁੱਕੇ ਜਿਹੇ।
ਹਾਂਜੀ, ਹਾਂਜੀ, ਫਿੱਕੇ। ਅੱਛਾ।
ਇਹ ਵੀਰ ਜੀ, ਜਦੋਂ ਇਹਦੇ ਥੱਲੇ ਲੈਂਟਰ ਹੈ ਨਹੀਂ ਸੀ ਨਾ, ਥੱਲੇ ਨਿਉਂ ਬਣਾਉਣੀ ਪਈ ਇਹਦੀ।
ਅੱਛਾ, ਨੀਂਹ ਨਵੀਂ ਬਣਾਈ।
ਨਿਉਂ ਨਵੀਂ ਬਣਾਉਣੀ ਪਈ ਜੀ।
ਅੱਛਾ।
ਕਹਿਣ ਦਾ ਮਤਲਬ 3-4 ਹਜ਼ਾਰ ਇੱਟ ਦੀ ਨਿਉਂ ਪਹਿਲਾਂ ਪ੍ਰੋਪਰ ਬਣਾ ਕੇ ਫੇਰ ਉਹਨਾਂ ਦੇ ਜੈਕ ਖੜ੍ਹੇ ਆ ਜੀ।
ਇੱਕ ਚੀਜ਼ ਮੈਂ ਹੋਰ ਦੇਖ ਰਿਹਾ ਕਿ ਇਹ ਤੁਸੀਂ ਗਾਡਰ ਵੀ ਲਾਇਆ ਥੱਲੇ ਸ਼ਾਇਦ।
ਬਿਲਕੁਲ ਜੀ, ਇਹ ਚੈਨਰ ਪਾਇਆ ਵਾ ਜੀ।
ਇਹ ਸਪੋਰਟ ਵਾਸਤੇ ਲਾਇਆ ਗਾਡਰ?
ਹਾਂਜੀ, ਇਹਦੇ ਨਾਲ ਆਪਣਾ ਸਾਰਾ ਸਕੰਜਾ ਬਣ ਜਾਂਦਾ ਜੀ।
ਸਕੰਜਾ ਬਣ ਜਾਂਦਾ, ਮਤਲਬ ਇੱਕੋ ਲੈਵਲ ਤੇ ਚੱਕ ਹੁੰਦਾ ਨਾ?
ਹਾਂ, ਇੱਕੋ ਲੈਵਲ ਹੋ ਜਾਂਦਾ ਸਾਰਾ ਇੱਕੋ ਲੈਵਲ ਤੇ ਜੀ।
ਇੱਕੋ ਲੈਵਲ ਤੇ ਚੱਕ ਹੁੰਦਾ।
ਹਾਂਜੀ, 19-21 ਦਾ ਫਰਕ ਰਹਿੰਦਾ ਜੀ।
ਠੀਕ ਹੈ ਜੀ।
ਤੇ ਉਹ ਫਿਰ ਲੈਵਲ ਆਪਣਾ 1.5 ਫੁੱਟ ਹਾਂਜੀ, ਜੇ 1.5 ਫੁੱਟ ਚੱਕਦੇ ਆ ਤੇ ਉਦੋਂ ਬਾਅਦ ਇਹ ਲੈਵਲ ਸੈੱਟ ਕਰ ਦਿੰਦੇ ਆ ਜੀ।
19-21 ਦਾ ਫਰਕ। ਚਾਲ ਸਾਰਿਆਂ ਦੀ ਬਰਾਬਰ ਹੀ ਆ, ਮੈਂ ਦੇਖਿਆ।
ਚਾਲ ਬਰਾਬਰ ਆ ਜੀ।
ਬਰਾਬਰ ਚਾਲ ਚੱਲਦੀ ਆ।
ਬਿਲਕੁਲ।
ਲੈਂਟਰ ਚੱਕਣ ਦੀ ਗੱਲ ਹੋ ਗਈ, ਮਕਾਨ ਦੇ, ਜਿਨ੍ਹਾਂ ਦੇ ਮਕਾਨ ਨੀਵੇਂ ਹੋ ਗਏ ਆ, ਉਹਨਾਂ ਨੇ ਲੈਂਟਰ ਕਿੱਦਾਂ ਚੱਕਣਾ। ਤਾਂ ਮੈਂ ਬਾਈ ਨੂੰ ਇੱਕ ਚੀਜ਼ ਹੋਰ ਪੁੱਛਣਾ ਚਾਹੂੰਗਾ। ਬਾਈ ਜੀ, ਤੁਸੀਂ ਦੱਸਿਆ ਕਿ 10 ਤੋਂ 12 ਮਰਲੇ ਦਾ ਮਕਾਨ ਤੁਹਾਨੂੰ ਘੱਟੋ ਘੱਟ ਮਹੀਨਾ ਡੇਢ ਮਹੀਨਾ ਲੱਗ ਜਾਂਦਾ।
ਲੱਗ ਜਾਂਦਾ।
ਛੋਟੇ ਮਕਾਨਾਂ ਨੂੰ ਘੱਟ ਟਾਈਮ ਲੱਗਦਾ ਜਾਂ ਟਾਈਮ?
ਬਿਲਕੁਲ ਜੀ, ਆਪਣਾ ਜਿਵੇਂ ਆਪਾਂ ਸਕੁਏਅਰ ਫੁੱਟ ਮਿਣ ਕੇ, ਅੱਛਾ, ਕਿੰਨੀ ਉਹਦੀ ਸਾਈਡਾਂ ਤੋਂ ਵੱਢ ਟੋਕਾ, ਅੱਛਾ, ਉਹ ਸਾਰਾ ਦੱਸ ਕੇ ਅਗਲੇ ਨੂੰ ਐਸਟੀਮੇਟ ਦੇ ਦੇਵੇ, ਥੋੜੇ 20 ਲੱਗਣਗੇ, 25 ਲੱਗਣਗੇ, ਮਹੀਨਾ ਲੱਗੂ, ਹਫ਼ਤਾ ਉਸ ਹਿਸਾਬ ਨਾਲ ਹੋ ਹਾਂਜੀ।
ਠੀਕ ਹੈ ਜੀ। ਇੱਕ ਚੀਜ਼ ਮੈਨੂੰ ਹੋਰ ਦੱਸੋ। ਸਮਾਨ ਲਿਆਉਣ ਦੀ ਜ਼ਿੰਮੇਵਾਰੀ ਤੁਹਾਡੀ ਹੁੰਦੀ ਹੈ ਕਿ ਉਹ ਅੱਡ ਹੁੰਦੀ ਆ?
ਨਹੀਂ, ਜੋ ਵੀ ਮਟੀਰੀਅਲ ਲੱਗਣਾ ਜੀ, ਉਹ ਮਕਾਨ ਮਾਲਕ ਨੇ ਸਾਨੂੰ ਹਾਜ਼ਰ ਦੇਣਾ।
ਮਟੀਰੀਅਲ ਉਹ ਮਾਲਕ ਦਾ ਲੱਗਣਾ। ਬਾਕੀ ਜਿਹੜੇ ਜੈਕ ਜੁੱਕ ਤੁਹਾਡੇ ਸਾਰੇ ਆਪਣੇ।
ਜੋ ਵੀ ਸਿਸਟਮ, ਜਿਸ ਤਰ੍ਹਾਂ ਮਕਾਨ ਖੜਾ ਸੀ ਜੀ, ਹਾਂਜੀ, ਉਸ ਤਰ੍ਹਾਂ ਤੱਕ ਸਿਸਟਮ ਜੋ ਵੀ ਲੱਗਣਾ ਸਾਡਾ ਹੀ ਲੱਗਣਾ।
ਅੱਛਾ, ਬਾਕੀ ਤੁਸੀਂ ਲਿਖ ਕੇ ਦਿੰਦੇ ਹੋ ਕਿ 15 ਸਾਲ ਦੀ ਗਾਰੰਟੀ ਦਾ, ਨੂੰ ਕੋਈ ਦਿੱਕਤ
ਗਾਰੰਟੀ ਦਿੰਦੀ ਆ। ਦਿੱਕਤ ਨਹੀਂ ਆਉਂਦੀ। ਬਿਲਕੁਲ ਜੀ, ਬਿਲਕੁਲ।
ਬਾਈ ਜੀ, ਜੇਬ ਕਿੰਨੀ ਢਿੱਲੀ ਕਰਦੇ ਹੋ ਲੋਕਾਂ ਦੀ?
ਵੇਖੋ ਜੀ, ਹੁਣ ਜੇ ਆਪਾਂ ਕਹਿ ਦਈਏ ਹੁਣ ਐਡਾ ਮਕਾਨ ਆ, 30-35 ਲੱਖ ਰੁਪਈਆ ਲੱਗ ਜਾਂਦਾ।
ਲੱਗ ਜਾਂਦਾ, ਦੁਬਾਰਾ ਬਣਾਉਣਾ ਹੋਵੇ।
ਲੱਗ ਜਾਂਦਾ ਜੀ।
ਢਾਹ ਕੇ, ਇਹ ਕੰਮ ਨਹੀਂ ਆਉਂਦਾ।
ਨਾ, ਪਹਿਲੀ ਗੱਲ ਤਾਂ ਇਹ 2-3 ਲੱਖ ਰੁਪਈਆ ਤਾਂ ਢਵਾਈ ਦਾ ਹੀ ਲੱਗ ਜਾਂਦਾ।
ਲੱਗ ਜਾਂਦਾ।
ਤੇ ਅਸੀਂ ਓਨਾ ਚੱਕਣ ਦਾ ਲੈ ਲੈਂਦੇ ਆ ਜੀ। ਹਾਂਜੀ। ਸਾਡਾ ਤਾਂ ਖਰਚਾ ਹੀ ਓਨਾ ਆ।
ਸਹੀ ਗੱਲ, ਸਹੀ।
ਇਹਦੇ ਵਿੱਚ ਆਪਣਾ ਸਾਰਾ ਪਲੰਬਰ ਬਚ ਜਾਂਦਾ ਜੀ, ਸਾਰਾ ਬਿਜਲੀ ਦਾ ਜੋ ਵੀ ਸਾਰਾ ਬਚਦਾ ਬਾਹਰ।
ਸਾਰਾ ਕੁਝ ਖੱਜਲ ਖਰਾਬੀ, ਡੇਢ ਮਹੀਨੇ ਚ ਮਕਾਨ ਤੁਸੀਂ ਨਵਾਂ ਤਿਆਰ ਕਰ ਦੇਣਾ, ਲਾ ਤਾਂ ਲੋਕੀ 6-7 ਮਹੀਨੇ ਲਾਉਂਦੇ ਆ।
ਬਿਲਕੁਲ ਜੀ, ਬਿਲਕੁਲ। ਬਾਕੀ ਇੱਟ ਆ ਜੋ ਮਟੀਰੀਅਲ, ਉਹ ਤਾਂ ਲੱਗਣਾ ਹੀ ਲੱਗਣਾ।
ਇਹਦੇ ਬਾਰੇ ਦੱਸੋ, ਇਹ ਕੀ ਸਿਸਟਮ ਆ?
ਹੁਣ ਜੀ ਆਹ ਜਿਵੇਂ ਲੈਂਟਰ ਹੈ ਨਹੀਂ ਜੀ ਇਹਦੇ।
ਲੈਂਟਰ ਹੈ ਨਹੀਂ, ਹਾਂ।
ਲੈਂਟਰ ਤੋਂ ਬਿਨਾਂ ਜੀ ਜਿੰਨਾ ਚੱਕਣਾ ਆਪਾਂ ਚੱਕ ਦੇਣਾ, ਜੇ 5 ਕਹਿਣਗੇ, 5.5, 6, 7, ਜਿੰਨਾ ਵੀ ਕਹਿਣਗੇ ਜੀ।
ਅੱਛਾ।
ਜਦੋਂ ਚੱਕ ਕੇ ਆਪਾਂ ਖੜਾਉਣਾ ਜੀ, ਇਹਦੇ ਥੱਲੇ ਪ੍ਰੋਪਰ ਬੀਮ ਪਾ ਕੇ ਦੇਣਾ ਜੀ।
ਅੱਛਾ, ਇਹਨੂੰ ਬੀਮ ਪਾ ਕੇ ਦੋਗੇ,
ਬੀਮ ਪਾ ਕੇ ਦੇਣਾ। ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਉਹ ਬੀਮ ਦਾ ਕਿਰਾਇਆ ਜੋ ਫੀਸ ਆ, ਉਹ ਅੱਡ ਬਣਦੀ ਆ ਜੀ।
ਠੀਕ ਹੈ ਜੀ।
ਹਾਂ, ਚੱਕਣ ਤੋਂ ਉਹ ਅੱਡ ਬਣਦੀ।
ਆਹ ਦੇਖੋ, ਥੱਲੇ ਦੇਖੋ ਜਿਹੜਾ ਪਿੱਲਰ ਆ ਰਿਹਾ।
ਹਾਂਜੀ।
ਇਹਦਾ ਸਰੀਆ ਤੁਸੀਂ ਵਢਾ ਦਿੱਤਾ।
ਹਾਂਜੀ, ਵੱਢਤਾ ਜੀ।
ਇਹਨੂੰ ਥੱਲੇ ਤੱਕ ਕੀ ਕਰੋਗੇ ਦੁਬਾਰਾ? ਵੈਲਡਿੰਗ ਕਰੋਗੇ ਜਾਂ ਉਦਾਂ ਹੀ ਭਰ ਦੋਗੇ?
ਨਹੀਂ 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 ਜੀ, ਇਹਨੂੰ ਘੱਟੋ ਘੱਟ ਅੱਧਾ ਫੁੱਟ ਹੋਰ ਝਾੜਨਾ ਪੈਣਾ।
ਅੱਛਾ, ਅੱਧਾ ਫੁੱਟ
ਝਾੜ ਕੇ ਥੱਲੇ ਆਪਣਾ ਉਸ ਤਰ੍ਹਾਂ ਜਾਲੀ ਬਣਾ ਕੇ ਜੀ।
ਸਰੀਏ ਦਾ ਸੇਮ ਜਿੱਦਾਂ ਪਹਿਲਾਂ ਚੱਕਿਆ ਸੀਗਾ।
ਬਿਲਕੁਲ, ਵੈਲਡ ਕਰਕੇ ਜੀ।
ਫਿਰ ਪਿੱਲਰ ਬਣਾ ਕੇ
ਫੇਰ ਬਣਾ ਕੇ ਪਿੱਲਰ ਭਰਨਾ, ਸਕੰਜਾ ਉਸ ਤਰ੍ਹਾਂ ਗੋਲ ਪਿੱਲਰ ਲਾ।
ਅੱਛਾ, ਸੇਮ ਉਦਾਂ ਹੀ ਸਕੰਜਾ ਭਰ ਕੇ ਦੇਣਾ। ਬਾਈ ਹੋਰਾਂ ਨੇ ਕਹਿੰਦੇ ਕਿ ਉਦਾਂ ਹੀ ਪਿੱਲਰ ਬਣਾ ਕੇ ਦੇਣਾ ਜਿੱਦਾਂ ਸੀਗਾ, ਜਿੰਨੇ ਸਰੀਏ ਚ ਲੱਗੇ ਸੀ ਉਹ ਵੈਲਡ ਕਰਕੇ।
ਜਿਸ ਤਰ੍ਹਾਂ ਸੀਗਾ।
ਮਜ਼ਬੂਤੀ ਰਹਿੰਦੀ ਹੈ ਸਰੀਏ ਦੀ?
ਬਿਲਕੁਲ, ਵੇਖੋ ਜੀ, ਹੁਣ ਮਜ਼ਬੂਤੀ ਤੁਹਾਨੂੰ ਆਹ ਘਰਾਂ ਨੂੰ ਪਤਾ ਲੱਗਣਾ ਜੀ।
ਆਹ ਹਲੇ ਤਾਂ ਇੱਥੇ ਸਪੋਰਟ ਆਈ ਵੀ ਨਹੀਂ, ਫਿਰ ਵੀ ਮਜ਼ਬੂਤੀ ਹੈ।
ਬਿਲਕੁਲ, ਜਦੋਂ ਸਪੋਰਟਾਂ ਖੜਾ ਕੇ ਇਹਨੂੰ ਅਸੀਂ ਫੇਰ ਸਮਾਨ ਸਾਰਾ ਲੈ ਕੇ ਜਾਣਾ ਕੱਢ ਕੇ।
ਬਿਲਕੁਲ ਜੀ, ਬਿਲਕੁਲ। ਉਹ
ਸਮਾਨ ਪਹਿਲਾਂ ਨਿਕਲਣਾ, ਫੇਰ ਇਹਨੇ ਖੜਨਾ।
ਠੀਕ ਹੈ ਜੀ।
ਇਹ ਖੜੂਗਾ ਤਾਂ ਘਰ ਵਾਲਿਆਂ ਨੇ ਕਹਿਣਾ ਵੀ ਠੀਕ ਹੈ, ਸਾਡੀ ਚੀਜ਼ ਖੜੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਠੀਕ ਹੈ ਜੀ, ਤਾਂ ਖਰਚਾ ਕਿੰਨਾ ਕੁ ਆਉਂਦਾ?
ਖਰਚਾ ਹੁਣ ਤੁਸੀਂ ਆਪ ਹਿਸਾਬ ਲਾ ਲਓ, 5.5 ਲੱਖ ਰੁਪਈਆ ਆਇਆ ਜੀ ਇਹਦਾ।
5.5 ਲੱਖ ਰੁਪਏ ਜੇ ਤੁਸੀਂ ਮਕਾਨ ਚੱਕ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਜੀ, ਬੜੀ ਸੁਣਨ ਵਾਲੀ ਗੱਲ ਹੈ ਧਿਆਨ ਨਾਲ।
ਇਹਦਾ 5.5 ਲੱਖ ਰੁਪਈਆ।
5.5 ਲੱਖ ਰੁਪਏ ਜੇ ਤੁਹਾਡਾ ਮਕਾਨ ਜਿੱਦਾਂ ਦਾ ਸੀਗਾ ਉਹਨੂੰ ਉਦਾਂ ਹੀ ਰੱਖ ਕੇ, ਜਿਹੜਾ ਤੁਹਾਡਾ ਆਪਣੇ ਤਰੀਕੇ ਨਾਲ ਤੁਸੀਂ ਬਣਾਇਆ ਸੀਗਾ, ਤੁਹਾਨੂੰ ਕੋਈ ਖੱਜਲ ਖਰਾਬ ਨਹੀਂ ਹੁੰਦਾ। 5.5 ਲੱਖ ਰੁਪਏ 'ਚ ਤੁਹਾਡਾ ਮਕਾਨ ਦੁਬਾਰਾ 5-7 ਫੁੱਟ ਚੱਕ ਹੋ ਜਾਂਦਾ ਆ।
ਹਾਂਜੀ ਹਾਂਜੀ।
ਤਾਂ ਜੇ ਕਿਸੇ ਨੇ ਆਪਣੇ ਘਰ ਦਾ ਲੈਂਟਰ ਚੁਕਾਉਣਾ ਹੋ ਤਾਂ ਜਿਹੜੇ ਨੰਬਰ ਸਕਰੀਨ ਤੇ ਦਿੱਤੇ ਚੱਲਦੇ ਨੇ, ਉਹਨਾਂ ਤੇ ਫੋਨ ਜ਼ਰੂਰ ਕਰ ਲਓ। ਧੰਨਵਾਦ।